ਇਸ ਵੇਲੇ ਦੀ ਦੁਖਦਾਈ ਖਬਰ, ਸਮਰਾਲਾ ਦੇ ਵਿੱਚ ਭਿਆਨਕ ਅੱਗ ਲੱਗਣ ਕਾਰਨ ਸੰਘਣੀ ਆਬਾਦੀ ਹੋਣ ਕਰਕੇ ਲੋਕਾਂ ਦੇ ਵਿੱਚ ਹਫਰਾ ਦਫੜੀ ਮਚ ਗਈ। ਮੌਕੇ ਤੇ ਫਾਇਰ ਬ੍ਰਿਗੇਡ ਤਾਂ ਪਹੁੰਚ ਗਈ, ਪਰ ਅੱਗ ਨੂੰ ਕਾਬੂ ਕਰਨ ਦੇ ਲਈ ਪਾਈਪ ਫਟੇ ਹੋਣ ਕਾਰਨ ਪਾਣੀ ਦਾ ਪ੍ਰੈਸ਼ਰ ਘੱਟ ਬਣਿਆ, ਜਿਸ ਕਾਰਨ ਅੱਗ ਤੇ ਕਾਬੂ ਪਾਉਣ ਦੇ ਲਈ ਪੰਜ ਗੱਡੀਆਂ ਤੱਕ ਲੱਗ ਗਈਆਂ। ਇਸ ਮਾਮਲੇ ਦੇ ਬਾਰੇ ਰਵਿੰਦਰ ਕਰਿਆਨਾ ਸਟੋਰ ਦੇ ਮਾਲਿਕ ਨੇ ਦੱਸਿਆ ਕਿ ਉਹਨਾਂ ਦੀ ਇਸ ਦੁਕਾਨ ਦੇ ਉੱਪਰ ਉਹਨਾਂ ਦਾ ਸਮਾਨ ਦਾ ਗੋਦਾਮ ਹੈ, ਜਿਸ ਵਿੱਚ ਕਾਫੀ ਲੱਖਾਂ ਦਾ ਸਮਾਨ ਪਿਆ ਰਹਿੰਦਾ ਹੈ। ਉਹਨਾਂ ਇਹ ਵੀ ਕਿਹਾ ਕਿ ਅਜੇ ਤੱਕ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗਿਆ ਅਤੇ ਅੱਗ ਤੇ ਕਾਬੂ ਤਾਂ ਪਾ ਲਿਆ ਗਿਆ ਹੈ। ਉਹਨਾਂ ਮੁਤਾਬਕ ਅੱਗ ਦੇ ਵਿੱਚ ਸਮਾਨ ਝੁਲਸਣ ਕਾਰਨ ਕਿ ਕਈ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ।
ਮੈਂ DO Ravinder Kumar ji, fire driver. ਸਾਨੂੰ ਫੋਨ ਆਇਆ ਸੀ ਇੱਥੋਂ ਕਿ ਅੱਗ ਲੱਗੀ ਆ ਇੱਥੇ ਕਰਿਆਨਾ ਸਟੋਰ ਦੇ ਉੱਪਰ, ਤਾਂ ਅਸੀਂ ਤੁਰੰਤ ਇੱਥੇ ਗੱਡੀ ਲੈ ਕੇ ਪਹੁੰਚ ਗਏ। ਪਹਿਲੇ ਸਾਡੀ ਗੱਡੀ ਆ ਚੁੱਕੀ ਸੀਗੀ ਤੇ ਅੱਗ ਜ਼ਿਆਦਾ, ਫਿਰ ਦੂਜੀ ਗੱਡੀ ਦੁਬਾਰਾ ਬੁਲਾਈ ਗਈ ਫਿਰ ਜਦੀ।
ਅੱਗ ਤੇ ਕਾਬੂ ਪਾ ਲਿਆ ਭਾਜੀ ਹੁਣ?
ਹਾਂਜੀ, ਅੱਗ ਤੇ ਪੂਰਾ ਕਾਬੂ ਪਾ ਲਿਆ ਗਿਆ ਜੀ।
ਕਿੰਨੀਆਂ ਗੱਡੀਆਂ ਹੁਣ ਤੱਕ ਟੋਟਲ ਲੱਗੀਆਂ ਨੇ?
ਗੱਡੀਆਂ ਆਪਣੀ ਲੱਗ ਗਈ ਜੀ, ਇੱਕ ਲੱਗੀ ਆ, ਚਾਰ ਪੰਜ ਗੱਡੀ ਲੱਗ ਚੁੱਕੀ ਹੈ ਜੀ ਇਸ ਟਾਈਮ।
ਪੰਜ ਗੱਡੀਆਂ ਲੱਗ ਚੁੱਕੀਆਂ ਨੇ ਜੀ।
ਹਾਂਜੀ।
ਜਿਹੜੀਆਂ ਤੁਹਾਡੀਆਂ ਪਾਈਪਾਂ ਡੈਮੇਜ ਚੱਲ ਰਹੀਆਂ ਨੇ, ਜਿਨ੍ਹਾਂ ਤੋਂ ਪਾਣੀ ਚੋ ਰਿਹਾ, ਉਹਨਾਂ ਦਾ ਤੁਸੀਂ ਕੋਈ ਐਸਟੀਮੇਟ ਉੱਪਰ ਵਗੈਰਾ ਦਿੱਤਾ ਨਹੀਂ ਹੁਣ ਤੱਕ?
ਹਾਂਜੀ, ਉਹ ਅਸੀਂ ਐਸਟੀਮੇਟ ਲਿਖ ਕੇ ਦੇ ਚੁੱਕੇ ਹਾਂ, ਕਿਉਂਕਿ ਐਕਚੁਅਲੀ ਅੱਗ ਹੁੰਦੀ ਹੈ ਜਿਵੇਂ ਲੱਗਦੀਆਂ ਨੇ ਉਦੋਂ ਕਿਉਂਕਿ ਫਰੈਸ਼ ਤਕਰੀਬਨ ਜ਼ਿਆਦਾ ਹੁੰਦਾ ਤੇ ਉਹ ਪੈਪੋ ਫਟ ਜਾਂਦੀਆਂ ਨੇ। ਉਹ ਹੁਣ ਜੀ ਨਵੀਆਂ ਚੀਜ਼ਾਂ ਹੁੰਦੀਆਂ ਸਾਡੀਆਂ। ਹੁਣ ਅਸੀਂ ਬੜੀਆਂ ਪੈਪਾਂ ਹੀ ਨਵੀਆਂ ਮੰਗਾ ਚੁੱਕੇ ਹਾਂ, ਇਹ ਪੈਪਾਂ ਹੀ ਚੇਂਜ ਕਰਵਾਉਣੀ ਨੇ, ਗੰਨ ਵਾਲੀ ਪੈਪਾਂ।
ਤੁਹਾਨੂੰ ਲੱਗਦਾ ਨਹੀਂ ਜੇ ਪਾਈਪਾਂ ਠੀਕ ਹੁੰਦੀਆਂ ਤਾਂ ਅੱਗ ਤੇ ਪਹਿਲਾਂ ਕਾਬੂ ਪਾ ਲੈਣਾ ਸੀਗਾ, ਇੱਕ ਦੋ ਗੱਡੀਆਂ ਨਾਲੇ ਸਰ ਜਾਣਾ ਸੀਗਾ?
ਨਹੀਂ, ਪਾਣੀ ਤਾਂ ਹੁਣ ਲਾਏ ਦੇ ਨਹੀਂ ਅੱਗ ਦੀ ਪਾਈਪ ਤਾਂ ਹੁਣ ਜਿਵੇਂ ਆਂਦੀ ਸਾਰੇ ਅੱਗ ਤਾਂ ਪਹਿਲਾਂ ਜਿਵੇਂ ਲੱਗਣੀ ਹੈ ਪਾਈਪ, ਕਿਉਂਕਿ ਇੱਕ ਪੌੜੀ ਦੇ ਅੱਗ ਦੀ ਹਵਾ ਇੱਧਰ ਨੂੰ ਆ ਫਲੈਸ਼ਰ, ਜੇ ਪਾਈਪ ਬੜੀ ਪਾਈਪ ਲਾਣੀ ਤੇ ਉਹਦੇ ਨਾਲ ਅੱਗ ਹਵਾ ਇੱਧਰ ਨੂੰ ਆਣੀ ਸਾਰੀ ਅੱਗ। ਇਹ ਤਾਂ ਕਰਕੇ ਛੋਟੀ ਪਾਈਪ ਲਾਈ, ਜੇ ਬੜੀ ਪਾਈਪ ਲਾਈ ਤਾਂ ਉਹਨੂੰ ਟਾਈਮ ਵੇਸਟ ਹੋਣਾ ਸੀ ਉਹਨਾਂ ਜ਼ਿਆਦਾ। ਅੱਗ ਤਾਂ ਹੁਣ ਲਾਈ ਨਹੀਂ, ਕੰਟਰੋਲ ਤਾਂ ਕਰ ਹੀ ਰਹੇ ਹਾਂ, ਅੱਗ ਤਾਂ ਹੀ ਕੰਟਰੋਲ ਹੋਈ ਹੈ, ਜੇ ਕਰੀਏ ਤਾਂ ਹੀ ਹੋਈ ਹੈ ਜੀ।
ਭਾਜੀ, ਪਾਈਪਾਂ ਦਾ ਇਹ ਚ ਕੋਈ ਉਹ ਨਹੀਂ ਗਾ।
ਪਾਈਪਾਂ ਹੁਣ ਚੇਂਜ ਕਰਨੀਆਂ ਨੇ ਜੀ। ਹੁਣ ਜਦੋਂ ਮੰਨ ਲਓ ਦਿੱਤੀ ਹੋਈ ਹੈ ਸਰਕਾਰ ਨੂੰ ਆਰਡਰ ਲਿਖ ਕੇ ਵੀ ਦਿੱਤਾ ਹੋਇਆ, ਕਮੇਟੀ ਦਾ ਦਫ਼ਤਰ ਲਿਖ ਕੇ ਦਿੱਤਾ, ਪਾਈਪਾਂ ਨਵੀਆਂ ਆਈ ਹੋਈਆਂ ਨੇ, ਆਣੀਆਂ ਨੇ, ਉਦੋਂ ਹੀ ਫਿਟਿੰਗ ਕਰਵਾ ਦੇਣੀ ਉਹਨਾਂ ਦੀ।
ਤੁਹਾਡੇ ਕੋਲ ਸਾਜੋ ਸਮਾਨ ਬੁਝਾਉਣ ਦਾ, ਅੱਗ ਬੁਝਾਉਣ ਦਾ ਪੂਰਾ ਸਮਾਨ ਤੁਹਾਡੇ ਕੋਲ ਅਵੇਲੇਬਲ?
ਸਾਰਾ ਹੀ ਅਵੇਲੇਬਲ ਹੈ ਪੂਰਾ ਜੀ।
ਕੀ ਲੱਗਦਾ ਘਾਟ ਕਿੱਥੇ ਰੱਖੀ ਗਈ?
ਫੋਮ ਪਾ ਵੀ ਤੇ ਅਸੀਂ ਗੱਡੀ 'ਚ ਫੋਮ ਵੀ ਪਾਈ ਆ, ਜਿਸ ਕਾਰਨ ਜਿਹੜੇ ਕੈਮੀਕਲ ਜਿਵੇਂ ਕੋਈ ਅੰਦਰ ਤੇਲ ਪਿਆ ਹੋਊਗਾ, ਉਸ ਕਰਕੇ ਅਸੀਂ ਗੱਡੀ 'ਚ ਫੋਮ ਪਾਈ ਆ, ਇਸ ਕਰਕੇ ਪੀਪੀ ਫੋਮ ਦੀ ਪਾਈ ਆ, ਕਿਉਂਕਿ ਝਾਗ ਬਣੇਗੀ ਉਹ ਛੇਤੀ ਬੁਝਾਊਗੀ, ਤਾਂ ਹੀ ਕੰਟਰੋਲ ਹੋ ਚੁੱਕੀ ਹੈ।
ਸਰ, ਮੇਰਾ ਨਾਮ ਹੈਗਾ ਨਰਿੰਦਰ ਖੁੱਲਰ ਲੱਕੀ ਤੇ ਰਵਿੰਦਰਾ ਕਰਿਆਨਾ ਸਟੋਰ ਮੇਰੀ ਦੁਕਾਨ ਦਾ ਨਾਮ ਹੈ ਜੀ।
ਕਿੰਨੇ ਵਜੇ ਅੱਗ ਲੱਗੀ ਹੈ, ਕੀ ਕਾਰਨ ਆ ਅੱਗ ਲੱਗਣ ਦਾ?
ਸਰ, ਇਹਦਾ ਕਾਰਨ ਤਾਂ ਅਜੇ ਤੱਕ ਪਤਾ ਨਹੀਂ ਲੱਗਿਆ, ਕਿਉਂਕਿ ਐਕਚੁਅਲੀ ਮੈਂ ਗਿਆ ਸੀਗਾ ਅੱਜ ਬਾਹਰ ਤੇ ਜਦੋਂ ਹੀ ਮੈਂ ਆਇਆ ਤਾਂ ਦੇਖਿਆ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਖੜੀਆਂ ਸੀ ਉਰੇ ਤੇ ਅੱਗ ਬੁਝਾਉਣ ਲੱਗੇ ਹੋਏ ਸੀਗੇ ਜੀ। ਹੋਰ ਇਹ ਤੋਂ ਇਲਾਵਾ ਮੈਨੂੰ ਕੁਝ ਨਹੀਂ ਪਤਾ ਜੀ ਕੀ ਇਹਦੇ 'ਚ।
ਗੋਡਾਊਨ ਬਣਾਇਆ ਹੋਇਆ ਉੱਪਰ?
ਹਾਂਜੀ, ਮੇਰਾ ਉੱਪਰ ਗੋਡਾਊਨ ਹੈ ਜੀ, ਸ਼ਾਪ ਦੇ ਉੱਪਰ ਮੇਰਾ ਗੋਡਾਊਨ ਹੈ।
ਅੰਦਾਜ਼ਾ ਕਿੰਨਾ ਕੁ ਸਮਾਨ ਹੋਊਗਾ, ਕੀ ਕੀ ਸੀਗਾ?
ਸਰ, ਉਹਦਾ ਕੋਈ ਐਸਟੀਮੇਟ ਨਹੀਂ ਹੈਗਾ, ਨੁਕਸਾਨ ਹੋਇਆ ਜੀ ਜ਼ਿਆਦਾ ਹੋਇਆ, ਪਰ ਉਹਦਾ ਐਸਟੀਮੇਟ ਕੁਝ ਨਹੀਂ ਹੈਗਾ ਜੀ।
ਕੀ ਹੁਣ ਲੱਗਦਾ ਅੱਗ ਦੇ ਕੰਟਰੋਲ ਹੋ ਚੁੱਕੇ ਆ?
ਹਾਂਜੀ।
ਅੱਗ ਦੇ ਕੰਟਰੋਲ?
ਅੱਗ ਤੇ ਫਾਇਰ ਬ੍ਰਿਗੇਡ ਵਾਲੇ ਕਹਿੰਦੇ ਹੋ ਚੁੱਕੇ ਆ ਜੀ।
ਕਿੰਨੀਆਂ ਕੁ ਗੱਡੀਆਂ ਲੱਗ ਚੁੱਕੀਆਂ, ਪਤਾ ਕੁਛ?
ਗੱਡੀਆਂ ਦਾ ਜੀ ਹੁਣ ਚਾਰ ਗੱਡੀਆਂ ਲੱਗ ਚੁੱਕੀਆਂ, ਚਾਰ ਤੋਂ ਵੱਧ ਹੋ ਚੁੱਕੀਆਂ, ਕਿਉਂਕਿ ਮੈਂ ਫਿਲਹਾਲ ਅਜੇ ਹੁਣੇ ਆ ਕੇ ਖੜਿਆ ਹੈ ਤੇ ਉਸ ਤੋਂ ਪਹਿਲਾਂ ਕਹਿ ਰਹੇ ਆ ਵੀ ਚਾਰ ਗੱਡੀਆਂ ਲੱਗ ਚੁੱਕੀਆਂ ਨੇ ਜੀ।
ਜਿਹੜੇ ਗੋਦਾਮ ਨੂੰ ਅੱਗ ਲੱਗੀ ਤੇ ਕੀ ਸਮਾਨ ਉਹਦੇ ਵਿੱਚ ਪਿਆ ਸੀਗਾ, ਕੁਝ ਅੰਦਾਜ਼ਾ ਹੈ?
ਹਾਂ ਸਰ, ਘਿਓ ਵਗੈਰਾ ਪਿਆ ਸੀਗਾ ਉੱਪਰ ਥੋੜਾ ਜਿਹਾ ਤੇ ਆਪਣਾ ਬਾਕੀ ਹੋਰ ਸਮਾਨ, ਕੋਸਟਲੀ ਸਮਾਨ ਹੁੰਦਾ ਸਾਡੇ ਉਹ ਪਿਆ ਸੀਗਾ ਜੀ ਉੱਪਰ, ਕਿਉਂਕਿ ਜਿਹੜਾ ਸਮਾਨ ਜ਼ਿਆਦਾ ਹੁੰਦਾ ਸੀ ਉੱਪਰ ਹੀ ਰੱਖ ਦਿੰਦੇ ਆ ਜੀ ਉਹ।
ਦੁਕਾਨ ਕਾਹਦੀ ਆਪਣੀ?
ਮੇਰੀ ਕਰਿਆਨਾ ਸ਼ਾਪ ਆ ਜੀ।
ਦੇਖੋ, ਰਵਿੰਦਰ ਕਰਿਆਨਾ ਸਟੋਰ ਹੈ, ਇਹਦੇ ਉੱਪਰਲੀ ਮੰਜ਼ਲ ਤੇ ਜਿਹੜਾ ਸ਼ਾਰਟ ਸਰਕਟ ਹੋਣ ਨਾਲ ਅੱਗ ਲੱਗੀ ਸੀ। ਤਾਂ ਇਹਦੇ ਸਬੰਧ ਚ ਮੈਨੂੰ ਭਾਰਦਵਾਜ ਜੀ ਦਾ ਫੋਨ ਆਇਆ। ਮੈਂ ਤੇ ਐਸਐਚਓ ਦੀ ਟੀਮ ਇੱਥੇ ਜਿਹੜੀ ਮੌਕੇ ਤੇ ਪਹੁੰਚੀ ਆ। ਫਾਇਰ ਬ੍ਰਿਗੇਡ ਨੇ ਆਲਮੋਸਟ ਜਿਹੜੀ ਆ ਅੱਗ ਤੇ ਕਾਬੂ ਪਾ ਲਿਆ। ਇਹਦੇ ਚ ਨੁਕਸਾਨ ਤਾਂ ਹੁਣ ਟੋਟਲ ਅੱਗ ਬੁਝਣ ਤੋਂ ਹੀ ਬਾਅਦ ਚ ਪਤਾ ਲੱਗੂਗਾ, ਲੇਕਿਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਸਰ, ਫਾਇਰ ਬ੍ਰਿਗੇਡ ਦੀ ਗੱਲ ਕਰੀਏ ਤਾਂ ਫਾਇਰ ਬ੍ਰਿਗੇਡ ਦੇ ਦਮਗਜ਼ੇ ਬਹੁਤ ਹੁੰਦੇ ਨੇ ਵੀ ਇਸ ਟਾਈਮ ਤੇ ਆ ਗਈ, ਇਹ ਇਸ ਇੱਥੇ ਟਾਈਮ ਤੇ ਵੀ ਆ ਗਈ ਆ, ਬਟ ਉਹਨਾਂ ਦਾ ਅੱਗ ਬੁਝਾਉਣੇ ਵਾਲੀ ਜਿਹੜੀਆਂ ਪਾਈਪ ਦੀ ਆਪਾਂ ਗੱਲ ਕਰੀਏ ਤਾਂ ਪਾਈਪ ਪ੍ਰੋਪਰ ਨਹੀਂ ਚੱਲੀ ਹੈਗੀ, ਕੀ ਲੱਗਦਾ?
ਦੇਖੋ, ਇਹ ਜਿਹੜੀ ਇਹਦੇ ਸਬੰਧ ਚ ਮੇਰੀ ਐਸਡੀਐਮ ਸਾਹਿਬ ਨਾਲ ਗੱਲ ਹੋ ਵੀ ਚੁੱਕੀ ਹੈ। ਹੁਣੇ ਜਦੋਂ ਮੈਂ ਵੀ ਆ ਕੇ ਦੇਖਿਆ ਤੇ ਨੋ ਡਾਊਟ ਕਿ ਪਾਣੀ ਕਾਫੀ ਥੱਲੇ ਲੀਕ ਕਰਦਾ ਸੀ। ਮੇਰੀ ਉਹਨਾਂ ਨਾਲ ਗੱਲ ਹੋ ਗਈ, ਉਹ ਨਾਲ ਗੱਲ ਹੋ ਗਈ ਹੈ ਔਰ ਇਹਨੂੰ ਜਿਹੜਾ ਇਹਦਾ ਸੁਧਾਰ ਵੀ ਜਲਦੀ ਕੀਤਾ ਜਾਊ।